ਧੰਨਵਾਦ ਜੀ।
ਸੋ ਵੀਕਐਂਡ ਤੋਂ ਬਾਅਦ ਅੱਜ ਦੁਬਾਰੇ ਖਬਰਾਂ ਕਰਨ ਲੱਗੇ ਹਾਂ ਪੰਜਾਬ ਦੀਆਂ ਤੇ ਕੱਲੀ ਕੱਲੀ ਅਪਡੇਟ ਜਿਹੜੀ ਹੈ ਜੀ ਉਹ ਤੁਹਾਡੇ ਨਾਲ ਆਪਾਂ ਨੇ ਸਾਂਝ ਪਾਉਣੀ ਹੈ ਜੀ।
ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਹੈ ਕਿਉਂਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਅਸੀਂ ਨਸ਼ਾ 31 ਮਈ ਤੱਕ ਖਤਮ ਕਰ ਦੇਣਾ। 31 ਮਈ ਡੇਟ ਦੇ ਦਿੱਤੀ ਗਈ ਹੈ, ਡੈਡਲਾਈਨ ਦੇ ਦਿੱਤੀ ਗਈ ਹੈ। ਕਿਹਾ ਗਿਆ ਅਧਿਕਾਰੀਆਂ ਨੂੰ ਕਿ ਅਸੀਂ ਨਸ਼ੇ ਦੀ ਸਪਲਾਈ ਬਿਲਕੁਲ ਤੋੜ ਦੇਣੀ ਹੈ। ਜੇ ਕੋਈ ਅਧਿਕਾਰੀ ਅਫਸਰ ਇਹਦੇ ਵਿੱਚ ਕਾਰਵਾਈ ਨਹੀਂ ਕਰੂਗਾ ਤਾਂ ਉਹਦੇ ਖਿਲਾਫ ਵੀ ਕਾਰਵਾਈ ਹੋਊਗੀ। ਜਿਹੜੀਆਂ ਹੈਲਪਲਾਈਨਸ ਚੱਲ ਰਹੀਆਂ ਨੇ, ਲੋਕਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਨਸ਼ੇ ਬਾਰੇ ਉਹਦੇ ਤੇ ਜਾਣਕਾਰੀ ਦਿਓ। ਹਾਲਾਂਕਿ ਡੇਟਸ ਤਾਂ ਪਹਿਲਾਂ ਵੀ ਆਉਂਦੀਆਂ ਰਹੀਆਂ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਵੇਲੇ 4 ਹਫ਼ਤਿਆਂ ਦੀ ਗੱਲ ਹੋਵੇ ਤੇ ਪਿੱਛੇ ਜੇ ਜਿਹੜੇ CM ਸਾਹਿਬ ਸੀਗੇ ਲੁਧਿਆਣੇ ਜਦੋਂ ਗਣਤੰਤਰ ਦਿਵਸ ਦੇ ਉੱਤੇ ਬੋਲ ਰਹੇ ਸੀਗੇ, ਉਦੋਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਅਗਲੀ 26 ਜਨਵਰੀ ਤੱਕ, ਉਹਨਾਂ ਨੇ 15 ਅਗਸਤ ਨੂੰ ਬੋਲ ਰਹੇ ਸੀਗੇ, 26 ਜਨਵਰੀ ਤੱਕ ਇਸ ਤਰ੍ਹਾਂ ਸੀਗਾ ਕਿ 6 ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਸੀ ਨਸ਼ਾ ਖਤਮ ਕਰ ਦੇਣਾ। ਚਲੋ ਕੋਸ਼ਿਸ਼ਾਂ ਜ਼ਰੂਰ ਹੋਈਆਂ, ਉਹ ਤੋਂ ਬਾਅਦ ਹੁਣ ਬੁਲਡੋਜ਼ਰ ਐਕਸ਼ਨ ਸ਼ੁਰੂ ਹੋ ਗਿਆ, ਫੜੋ ਫੜੀ ਸ਼ੁਰੂ ਹੋ ਗਈ, ਨਸ਼ੇ ਦੇ ਖਿਲਾਫ ਕਾਰਵਾਈ ਸ਼ੁਰੂ ਹੋ ਗਈ ਤੇ ਹੁਣ ਇੱਕ ਹੋਰ ਡੇਟ ਆਈ ਹੈ 31 ਮਈ। ਕਿਹਾ ਗਿਆ ਕਿ 31 ਮਈ ਤੱਕ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦੇਣਾ। ਪਰ ਇਹਦੇ ਨਾਲ ਹੀ ਕਈ ਚੀਜ਼ਾਂ ਦੇ ਵਿੱਚ ਸਰਕਾਰ ਦੀ ਆਲੋਚਨਾ ਵੀ ਹੋ ਰਹੀ ਹੈ। ਦਰਅਸਲ ਲੰਬੀ ਥਾਣੇ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਜਿਹਦੇ ਵਿੱਚ FIR 'ਚ ਦਰਜ ਸੀ ਕਿ ਭੁੱਕੀ ਵਾਲਾ ਖਾਲੀ ਲਿਫਾਫਾ ਮਿਲਿਆ। ਮਤਲਬ ਇਸ ਲੈਵਲ ਤੱਕ ਪਰਚਾ ਹੋ ਰਿਹਾ ਕਿ ਭੁੱਕੀ ਦਾ ਖਾਲੀ ਲਿਫਾਫਾ ਮਿਲਣ ਤੇ ਵੀ ਪਰਚਾ ਕਰ ਦਿੱਤਾ ਗਿਆ। ਜਦੋਂ ਇਸ ਸੰਬੰਧੀ ਫਿਰ ਹੁਣ ਹਾਸੋਹੀਣੀ ਸਥਿਤੀ ਜਿਹੜੀ ਆ ਬਣੀ ਹੋਈ ਹੈ ਕਿ ਭੁੱਕੀ ਦਾ ਖਾਲੀ ਲਿਫਾਫਾ ਮਿਲਣ ਦੇ ਨਾਲ ਕਿਵੇਂ ਜਿਹੜਾ ਪਰਚਾ ਹੋ ਸਕਦਾ NDPS ਦਾ। ਸਪੈਸ਼ਲ ਤੌਰ ਤੇ ਲਿਖਿਆ ਹੋਇਆ, ਜਿਹੜੀ FIR ਦੀ ਕਾਪੀ ਉਹਦੇ ਵਿੱਚ ਕਾਲਮ ਹੁੰਦਾ ਕਿ ਕਾਰਨ ਦੇ ਵਿੱਚ ਇਹ ਦੱਸਿਆ ਗਿਆ ਕਿ ਭੁੱਕੀ ਨਾਲ ਲਿਬੜਿਆ ਹੋਇਆ ਲਿਫਾਫਾ ਮਿਲਿਆ ਤੇ ਪਰਚਾ ਕਰਤਾ। ਮਤਲਬ ਇਸ ਲੈਵਲ ਤੇ ਹੁਣ ਛੋਟੇ ਛੋਟੇ ਜਿਹੜੇ ਕੋਈ ਨਸ਼ਾ ਕਰਦਾ ਏ, ਪੀੜਤ ਹੈ, ਮਰੀਜ਼ ਹੈ ਜਿਹੜਾ ਹੁਣ ਕਿੰਨੇ ਚਿਰ ਤੋਂ ਲੈ ਰਿਹਾ, ਐਡਿਕਟਡ ਹੈ, ਉਹਦੇ ਤੇ ਵੀ ਪਰਚੇ ਕੀਤੇ ਜਾ ਰਹੇ ਨੇ। ਹਾਲਾਂਕਿ ਜਦੋਂ DGP ਨੂੰ ਇਸ ਸੰਬੰਧੀ ਪੁੱਛਿਆ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਦੀ ਜਾਂਚ ਕਰਾ ਰਹੇ ਹਾਂ, ਜਿਹਨੇ ਵੀ ਇਹ ਪਰਚਾ ਕੀਤਾ ਲੰਬੀ ਥਾਣੇ ਦੇ SHO ਨੇ ਕੀਤਾ ਹੈਗਾ। ਤੇ ਇਹ ਸਾਰੀਆਂ ਚੀਜ਼ਾਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਕਿੰਨਾ ਕੁ ਇਸ ਦਾ ਅਸਰ ਹੁੰਦਾ। ਇਸ ਤੋਂ ਕਹਿੰਦੇ ਚੰਗੀ ਗੱਲ ਹੈ ਪੰਜਾਬ ਦੇ ਵਿੱਚ ਜੇਕਰ ਨਸ਼ਾ ਖਤਮ ਹੁੰਦਾ ਏ, ਪਰ ਉਹਦੇ ਵਿੱਚ ਇੱਕ ਸਵਾਲ ਪੈਦਾ ਹੋ ਜਾਂਦਾ ਕਿ ਸਿਰਫ ਛੋਟੀ ਛੋਟੀਆਂ ਮੱਛੀਆਂ, ਹੁਣ ਤੁਸੀਂ ਦੇਖੋ ਕਿ ਜਿਹੜਾ ਬੰਦਾ ਭੁੱਕੀ ਖਾ ਰਿਹਾ ਹੋਵੇਗਾ ਉਹਦੇ ਕੋਲੇ ਹੋਵੇਗਾ ਤੇ ਉਹਦੇ ਕੋਲ ਵੀ ਖਾਲੀ ਲਿਫਾਫਾ ਸੀ। ਦੱਸਿਆ ਜਾ ਰਿਹਾ ਕਿ ਉਹ ਭੁੱਕੀ ਦਾ ਸੇਵਨ ਕਰ ਰਿਹਾ ਸੀ, ਪੁਲਿਸ ਪਹੁੰਚਦੀ ਆ ਤੇ ਜਦੋਂ ਤੱਕ ਉਹ ਜਿਹੜੀ ਥੋੜੀ ਜਿਹੀ ਉਹਦੇ ਕੋਲੇ ਹੁੰਦੀ ਆ, ਕੋਈ ਚਮਚਾ ਦੋ ਚਮਚੇ ਉਹ ਖਾ ਲੈਂਦਾ ਤੇ ਉਹਨੂੰ ਭੁੱਕੀ ਦਾ ਖਾਲੀ ਲਿਫਾਫਾ ਮਿਲਦਾ ਲਿਬੜਿਆ ਹੋਇਆ, ਉਹਦੇ ਤੇ ਪਰਚਾ ਕਰ ਦਿੰਦੀ ਹੈ ਪੁਲਿਸ। ਤਾਂ ਹੁਣ ਇਸ ਤਰ੍ਹਾਂ ਦੇ ਲੋਕਾਂ ਨੂੰ ਹੱਥ ਪਾਉਣਾ ਜਾਂ ਫਿਰ ਜਿਹੜੇ ਵੱਡੇ ਵੱਡੇ ਸਮਗਲਰ ਨੇ, ਜਿਹੜੇ ਚਿੱਟੇ ਦੀ ਸਪਲਾਈ ਕਰਦੇ ਨੇ, ਜਿਹੜੇ ਭੁੱਕੀ ਅਫੀਮ ਲਿਆ ਲਿਆ ਕੇ ਕੁਇੰਟਲਾਂ ਦੀ ਤਾਦਾਦ ਦੇ ਵਿੱਚ ਵੇਚਦੇ ਨੇ, ਕਿ ਉਹਨਾਂ ਤੇ ਪਰਚਾ ਹੋਣਾ ਜਾਂ ਫਿਰ ਇਹ ਲੋ ਲੈਵਲ ਤੇ ਜਿਹੜੇ ਲੋਕ ਨੇ ਕੋਈ ਹੁਣ, ਕਿਉਂਕਿ ਇੱਕਦਮ ਤਾਂ ਜਿਹੜੇ ਨਸ਼ੇੜੀ ਨੂੰ ਪੀੜਤ ਵੀ ਕਿਹਾ ਜਾ ਸਕਦਾ ਉਹਨਾਂ ਦਾ ਇਲਾਜ ਕਰਾਉਣਾ ਕਿ ਇਸ ਤਰ੍ਹਾਂ ਪਰਚਾ ਕਰਨਾ, ਇਹ ਜ਼ਰੂਰ ਸਵਾਲ ਹੈ। ਇਹਦੇ ਨਾਲ ਹੀ ਭੁਪਿੰਦਰ ਇੱਕ ਹੋਰ ਖਬਰ ਸੁਰਖੀਆਂ ਬਣੀ ਜਿਹਦੇ ਵਿੱਚ ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ ਮਨੀਸ਼ ਸਿਸੋਦੀਆ, ਉਹ ਘੁੰਮਣ ਗਏ ਹੋਏ ਸੀ। ਪਠਾਨਕੋਟ ਦਾ ਰਣਜੀਤ ਸਾਗਰ ਡੈਮ ਹੈ, ਬਹੁਤ ਰਮਣੀਕ ਸਥਾਨ ਹੈ ਜੇ ਕੋਈ ਜਾਂਦਾ ਗਿਆ ਹੋਵੇ ਉੱਥੇ, ਤੇ ਉੱਥੇ ਡੈਮ ਬਣਿਆ ਹੋਇਆ। ਪਰ ਨਾਲ ਇਹ ਹੈ ਕਿ ਜਿਵੇਂ ਕੋਈ CM ਜਾਂਦਾ ਉਸ ਤਰ੍ਹਾਂ ਦੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਗਈਆਂ ਕਿ ਨਾਲ ਐਂਬੂਲੈਂਸ ਹੋਣੀ ਚਾਹੀਦੀ ਹੈ, ਡਾਕਟਰਾਂ ਦੀ ਡਿਊਟੀ ਹੋਣੀ ਚਾਹੀਦੀ ਹੈ, ਫਲਾਂ ਫਲਾਂ ਜਿਹੜੇ ਮੈਡੀਕਲ ਟੀਮ ਜਿਹੜੀ ਪੂਰੀ ਹੋਣੀ ਚਾਹੀਦੀ ਹੈ। ਕਿਉਂਕਿ ਹੁੰਦਾ ਕੀ ਹੈ ਕਿ ਜਿਹੜੇ ਇਹ ਆਰਡਰ ਨੇ ਇਹ ਲਿਖਤੀ ਤੌਰ ਤੇ ਜਾਰੀ ਕਰਨੇ ਪੈਂਦੇ ਨੇ ਸਰਕਾਰ ਨੂੰ, ਤੇ ਫਿਰ ਉਹ ਬਾਹਰ ਆ ਜਾਂਦੇ ਨੇ, ਕਿਉਂਕਿ ਅਧਿਕਾਰੀ ਪਹਿਲਾਂ ਹੀ ਸਰਕਾਰ ਤੋਂ ਬਹੁਤੇ ਖੁਸ਼ ਨਹੀਂ ਹੈਗੇ ਕਿ ਜਿਹੜੇ ਤੀਜੇ ਸਟੇਟ ਤੋਂ ਕੋਈ ਬੰਦਾ ਆਵੇ ਤੇ ਉਹਨੂੰ ਸੁਰੱਖਿਆ ਇਸ ਤਰ੍ਹਾਂ ਦੀ ਦਿੱਤੀ ਜਾਵੇ ਕਿ ਉਹ ਜੇ CM ਹੋਵੇ। ਦੇਖੋ, ਪੰਜਾਬ ਦੇ ਵਿੱਚ ਕੋਈ ਮੰਤਰੀ ਜਾਂ CM, ਉਹਨਾਂ ਨੂੰ ਤਾਂ ਸਮਝ ਆਉਂਦੀ ਹੈ, ਪ੍ਰੋਟੋਕੋਲ ਹੈਗਾ ਏ, ਪਰ ਜਿਹੜਾ ਦੂਜੀ ਸਟੇਟ ਤੋਂ ਆ ਕੇ ਹਾਰੇ ਹੋਏ ਲੋਕ ਨੇ, ਜਿਹੜੇ ਸਾਬਕਾ ਡਿਪਟੀ CM Manish ਸਿਸੋਦੀਆ ਉੱਥੇ ਜਾਂਦੇ ਨੇ, ਤਾਂ ਉਹਨਾਂ ਨੂੰ ਇਸ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਜਿਵੇਂ ਉਹ CM ਹੋਣ। ਤਾਂ ਜਦੋਂ ਸਵਾਲ ਉੱਠੇ ਫਿਰ ਯੂ ਟਰਨ ਵੀ ਲੈ ਲਿਆ, ਫਿਰ ਉਹ ਚੀਜ਼ਾਂ ਕੱਟ ਵੀ ਦਿੱਤੀਆਂ ਗਈਆਂ ਕਿ ਨਹੀਂ ਨਹੀਂ, ਇਹ ਤਾਂ ਗਲਤੀ ਦੇ ਨਾਲ ਚੀਜ਼ਾਂ ਹੋ ਗਈਆਂ ਸੀਗੀਆਂ। ਤਾਂ ਹੁਣ ਬਹੁਤ ਵਾਰ ਮਤਲਬ ਇਸ ਤਰ੍ਹਾਂ ਦੀ ਹਾਸੋਹੀਣੀ ਸਥਿਤੀ ਜਿਹੜੀ ਹੈ ਸਰਕਾਰ ਦੀ ਕਈ ਵਾਰੀ ਬਣ ਜਾਂਦੀ ਹੈ। ਹਾਲਾਂਕਿ ਜਿਵੇਂ ਪਖਾਨੇ ਵਾਲੇ ਮਾਮਲੇ ਦੇ ਵਿੱਚ ਬਣੀ ਕਿ ਪਖਾਨਿਆਂ ਦੀ ਮੁਰੰਮਤ ਦੇ ਵੀ ਉਦਘਾਟਨ ਸ਼ੁਰੂ ਹੋ ਗਏ। ਤਾਂ ਇਹ ਸਾਰੀਆਂ ਚੀਜ਼ਾਂ ਨੇ। ਤੇ ਇੱਕ ਹੋਰ ਮੁੱਦਾ ਜਿਹੜਾ ਇਹ ਆਮ ਆਦਮੀ ਪਾਰਟੀ ਦੇ ਨਾਲ ਹੀ ਸੰਬੰਧਿਤ ਹੈ, ਆਮ ਆਦਮੀ ਪਾਰਟੀ ਦਾ ਇੱਕ ਯੂਥ ਆਗੂ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਉਹਦਾ ਵੀ ਕਾਫੀ ਰੌਲਾ ਚੱਲ ਰਿਹਾ ਕਈ ਦਿਨਾਂ ਤੋਂ। ਦਰਅਸਲ ਉਹਦੀ ਗੇੜੀ ਗੂੜੀ ਚੱਲਦੀ ਸੀਗੀ, ਯੂਨੀਵਰਸਿਟੀ ਦੇ ਵਿੱਚ ਗੇੜੇ ਮਾਰਦਾ ਸੀਗਾ, ਤਾਂ ਇਸ ਦੌਰਾਨ ਜਿਹੜੀ ਉੱਥੇ ਸਿਕਿਉਰਿਟੀ ਹੁੰਦੀ ਆ ਉਹਨਾਂ ਨੇ ਰੋਕਿਆ ਤੇ ਉਹਨੇ ਕਿਹਾ ਕਿ ਤੈਨੂੰ ਪਤਾ ਨਹੀਂ ਮੈਂ ਕੌਣ ਹਾਂ। ਤੇ ਉਸ ਮਾਮਲੇ ਦੇ ਵਿੱਚ ਵੀ ਕਾਫੀ ਪੁਲਿਸ, ਜਦੋਂ ਉਹ ਪ੍ਰੋਟੈਸਟ ਕਰਨ ਲੱਗੇ, ਪੁਲਿਸ ਕਮਿਸ਼ਨਰ ਜਿਹੜੇ ਨੇ ਖੁਦ ਮੈਦਾਨ 'ਚ ਆ ਗਏ, ਡਿਪਟੀ ਕਮਿਸ਼ਨਰ ਆ ਗਏ, ਫਿਰ ਪਰਚਾ ਹੋ ਗਿਆ ਉਸ ਬੰਦੇ ਤੇ ਜਿਹੜਾ ਸਿਕਿਉਰਿਟੀ ਵਾਲਾ ਸੀਗਾ। ਫਿਰ ਸਿਕਿਉਰਿਟੀ ਵਾਲੇ ਜਿਹੜੇ ਯੂਨੀਅਨ ਵਾਲੇ ਨੇ ਉਹ ਉਹਨਾਂ ਦੇ ਵੱਲੋਂ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਫਿਰ ਉਹਨਾਂ ਤੇ ਲਾਠੀ ਚਾਰਜ ਕਰ ਦਿੱਤਾ ਗਿਆ, ਉਹਨਾਂ ਨੂੰ ਦੜਾ ਦਿੱਤਾ ਗਿਆ, ਖਦੇੜ ਦਿੱਤਾ ਗਿਆ। ਸੋ ਇਹ ਸਾਰੀਆਂ ਚੀਜ਼ਾਂ ਇਸ ਵੇਲੇ ਹੋ ਰਹੀਆਂ ਨੇ। ਤਾਂ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੀ ਤਾਂ ਉਹ ਵੀ ਕਾਫੀ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਗੱਲਬਾਤ ਕੀਤੀ ਸੀ ਕਿ ਜਿਹੜੇ ਪੰਜ ਵੱਡੇ ਫੈਸਲੇ ਲਏ ਗਏ, ਸਿੰਧੂ ਜਲ ਸਮਝੌਤਾ ਰੱਦ ਕਰਨ ਦਾ, ਜਾਂ ਜਿਹੜੇ ਵੀਜ਼ੇ ਨੇ ਉਹ ਰੱਦ ਕਰ ਦਿੱਤੇ ਗਏ, ਤੇ ਜਿਹੜੇ ਪਾਕਿਸਤਾਨੀ ਨਾਗਰਿਕ ਭਾਰਤ ਦੇ ਵਿੱਚ ਸੀਗੇ ਉਹਨਾਂ ਨੂੰ ਵਾਪਸ 48 ਘੰਟੇ ਦੇ ਵਿੱਚ ਕਹਿ ਦਿੱਤਾ ਗਿਆ।
ਜੀ,
ਉਹਦੇ ਵਿੱਚ ਕਾਫੀ ਸਮੱਸਿਆ ਆ ਰਹੀ ਹੈ। ਦਰਅਸਲ ਜਿਹੜਾ ਅਟਾਰੀ ਵਾਹਗਾ ਬਾਰਡਰ ਹੈ, ਬਾਈ ਰੋਡ ਇੱਕੋ ਇੱਕ ਰੋਡ ਹੈ ਜਿਹੜਾ ਪਾਕਿਸਤਾਨ ਨੂੰ ਲੱਗਦਾ ਹੈ ਪੰਜਾਬ ਵਾਲੇ ਪਾਸਿਓਂ, ਭਾਰਤ ਵਾਲੇ ਪਾਸਿਓਂ, ਤੇ ਮਤਲਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ ਕਿ ਆਪਣੇ ਜਿਹੜੇ ਲੋਕ ਨੇ ਉਹ ਉਧਰ ਵਿਆਹੇ ਹੋਏ ਨੇ ਤੇ ਉਧਰ ਵਾਲੇ ਇੱਧਰ ਵੀ ਵਿਆਹੇ ਹੋਏ ਨੇ। ਤੇ ਹੁਣ ਹੁੰਦਾ ਕੀ ਹੈ ਕਿ ਜਦੋਂ ਕਿਤੇ ਛੁੱਟੀਆਂ ਹੁੰਦੀਆਂ ਤਾਂ ਉਧਰ ਜਿਹੜੀਆਂ ਕੁੜੀਆਂ ਵਿਆਹੀਆਂ ਹੋਈਆਂ ਸੀਗੀਆਂ ਭਾਰਤ ਦੀਆਂ, ਉਹ ਵਾਪਸ ਆਉਂਦੀਆਂ ਨੇ ਪੰਜਾਬ ਜਾਂ ਆਪਣੇ ਵੱਖ-ਵੱਖ ਜਿੱਥੇ-ਜਿੱਥੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਨੇ, ਜੋਧਪੁਰ ਦੇ ਵਿੱਚ ਵੀ, ਯੂਪੀ ਦੇ ਵਿੱਚ ਵੀ, ਤਮਾਮ ਵੱਖ-ਵੱਖ ਸਟੇਟਸ ਦੇ ਵਿੱਚ, ਕਿਉਂਕਿ ਹਰ ਜਗ੍ਹਾ ਹੀ ਰਹਿੰਦੇ ਨੇ। ਉੱਥੇ ਜਦੋਂ ਮਿਲਣ ਆਏ ਹੋਏ ਸੀਗੇ ਤੇ ਭਾਰਤ ਸਰਕਾਰ ਨੇ ਕਹਿ ਦਿੱਤਾ ਕਿ 48 ਘੰਟਿਆਂ 'ਚ ਵਾਪਸ ਚਲੇ ਜਾਓ।
ਹੁਣ ਦਿੱਕਤ ਕੀ ਆ ਰਹੀ ਹੈ ਭੁਪਿੰਦਰ? ਦਿੱਕਤ ਇਹ ਆ ਰਹੀ ਹੈ ਕਿ ਉਹਨਾਂ ਕੋਲੇ ਪਾਸਪੋਰਟ ਇੰਡੀਅਨ ਹੈ ਤੇ ਇੰਡੀਅਨ ਪਾਸਪੋਰਟ ਵਾਲਿਆਂ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ ਪਾਕਿਸਤਾਨ ਦਾ ਪਾਸਪੋਰਟ ਬਣਿਆ ਨਹੀਂ ਕਿਉਂਕਿ ਨੈਸ਼ਨੈਲਿਟੀ ਮਿਲੀ ਨਹੀਂ।
ਜੀ, ਜੀ। ਜੀ।
ਹੁਣ ਬੱਚੇ ਉੱਧਰ ਨੇ, ਕਿਸੇ ਦਾ ਪਤੀ ਉੱਧਰ ਹੈ, ਕਿਸੇ ਦੀ ਪਤਨੀ ਇੱਧਰ ਰਹਿ ਗਈ, ਕੋਈ ਇਲਾਜ ਕਰਾਉਣ ਆਇਆ ਹੋਇਆ ਸੀਗਾ। ਤਾਂ ਜਿਹੜਾ ਇਹ ਖਮਿਆਜ਼ਾ ਇਹ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ। ਉਹ ਰੋ ਰਹੇ ਨੇ, ਕੋਈ ਕਹਿ ਰਿਹਾ ਕਿ ਸਾਡੀ ਮਾਂ ਉੱਧਰ ਹੈ, ਕੋਈ ਬੱਚੇ ਉੱਧਰ ਨੇ, ਕੋਈ ਇਲਾਜ ਕਰਾਉਣਾ ਆਇਆ ਸੀ, ਵਿਚਕਾਰ ਹੀ ਰਹਿ ਗਿਆ ਇਲਾਜ, ਮਤਲਬ ਸਮਾਂ ਨਹੀਂ ਦਿੱਤਾ ਗਿਆ ਬਿਲਕੁਲ 48 ਘੰਟੇ। ਜਿਵੇਂ ਤੁਹਾਡੇ ਯਾਦ ਹੋਵੇ ਕਿ ਜਦੋਂ ਕਰੋਨਾ ਆਇਆ ਕਿਵੇਂ ਜਿਹੜਾ ਬੰਦ ਕਰ ਦਿੱਤਾ ਗਿਆ, ਲੋਕ ਪੈਦਲ ਗਏ ਆਪੋ ਆਪਣੇ, ਕਿਵੇਂ ਸਮਾਂ ਸੀਗਾ ਕਿਵੇਂ ਦਾ, ਉਵੇਂ ਦਾ ਇੱਕ ਵਾਰ ਫੇਰ ਸਮਾਂ ਪਾਕਿਸਤਾਨ ਦੇ ਨਾਗਰਿਕਾਂ ਲਈ ਬਣਦਾ ਜਾ ਰਿਹਾ ਕਿ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਦੇਸ਼ ਨਿਕਾਲਾ ਦੇ ਦਿੱਤਾ ਗਿਆ ਇੱਕ ਤਰ੍ਹਾਂ ਦੇ ਨਾਲ ਤੇ ਉਹਨਾਂ ਨੂੰ ਸਮਾਂ ਵੀ ਨਹੀਂ ਦਿੱਤਾ ਗਿਆ।
ਜੀ,
ਇਹ ਵੀ ਕਾਫੀ ਚਰਚਾ ਦਾ ਜਿਹੜਾ ਇਹ ਵਿਸ਼ਾ ਇਸ ਨੂੰ ਲੈ ਕੇ ਵੀ ਜ਼ਰੂਰ ਹੋ ਰਿਹਾ। ਤੇ ਹੁਣ ਕੀ ਹੋਏਗਾ ਅੱਗੇ ਤਾਂ ਪਤਾ ਨਹੀਂ ਹੈਗਾ, ਪਰ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਐਕਸ਼ਨ ਹੋਣਾ ਚਾਹੀਦਾ ਹੈ, ਇੰਨੀ ਵਾਰ ਹਮਲਾ ਹੋ ਗਿਆ। ਪਰ ਦੇਖੋ ਜਿਹੜਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਸਖਤ ਐਕਸ਼ਨ ਹੈ, ਠੀਕ ਹੈ, ਅੱਤਵਾਦ ਦੇ ਖਿਲਾਫ ਹੋਣਾ ਚਾਹੀਦਾ, ਅੱਤਵਾਦੀਆਂ ਨੂੰ ਕੋਈ ਪਨਾਹ ਦਿੰਦਾ ਹੈ, ਅੱਤਵਾਦੀਆਂ ਦੇ ਬੇਸ ਕੈਂਪ ਨੇ ਕਿੱਥੇ ਨੇ, ਪਰ ਸੁਰੱਖਿਆ ਦੇ ਵਿੱਚ ਵੀ ਕੁਤਾਹੀ ਦੀ ਸਵਾਲ ਉੱਠ ਰਹੇ ਨੇ ਲਗਾਤਾਰ ਕਿ ਜੇਕਰ ਘੰਟਿਆਂ ਬੱਧੀ ਉੱਥੇ ਪੁਲਿਸ ਫੋਰਸ ਕਿਉਂ ਨਹੀਂ ਪਹੁੰਚੀ, ਉੱਥੇ ਫੌਜ ਦੇ ਜਵਾਨ ਕਿਉਂ ਨਹੀਂ ਪਹੁੰਚੇ। ਕਈ ਵੀਡੀਓਜ਼ ਜਿਹੜੀਆਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਇਸ ਦੇ ਪਿੱਛੇ ਕੌਣ ਸੀਗਾ, ਇਹ ਹਾਲੇ ਵੀ ਜਿਹੜਾ ਇਹ ਕਿਹਦੀ ਸਾਜ਼ਿਸ਼ ਸੀਗੀ, ਹਾਲੇ ਵੀ ਇਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ, NIA ਜਾਂਚ ਕਰ ਰਹੀ ਹੈ। ਅੱਜ ਪ੍ਰਧਾਨ ਮੰਤਰੀ ਮੋਦੀ ਤੇ ਜਿਹੜੇ ਡਿਫੈਂਸ ਮਿਨਿਸਟਰ ਨੇ ਰਾਜਨਾਥ ਸਿੰਘ, ਉਹਨਾਂ ਦੀ ਆਪਸ ਦੇ ਵਿੱਚ ਮੁਲਾਕਾਤ ਹੋਈ ਹੈ, ਮੀਟਿੰਗ ਹੋਈ ਹੈ। ਅੱਗੇ ਕੀ ਕਰਨਾ ਹੈ, ਕੀ ਕਰਦਾ ਦੇਸ਼, ਦੇਖਣਾ ਹੋਏਗਾ। ਪਰ ਇਸ ਦੇ ਨਾਲ ਤਣਾਅ ਜ਼ਰੂਰ ਹੈ ਜਿਹੜੇ ਸਰਹੱਦੀ ਖੇਤਰ ਦੇ ਵਿੱਚ, ਕਿਉਂਕਿ ਦੇਖੋ ਜਿਹੜੀ ਪੰਜਾਬ ਦੀ ਬਾਰਡਰ ਹੈ ਉਹ 550 ਕਿਲੋਮੀਟਰ ਪਾਕਿਸਤਾਨ ਦੇ ਨਾਲ ਲੱਗਦਾ। ਹੁਣ ਆਪਣੇ ਵਾਲੇ ਲੋਕ ਜਿਹੜੇ ਨੇ ਉਹਨਾਂ ਦੇ ਫਸਲਾਂ ਵੀ ਨੇ, ਖੇਤੀ ਵੀ ਹੈ, ਤਾਰ ਦੇ ਪਾਰ ਜਿਹੜੀ ਤਾਰ ਹੈ ਕੰਡਿਆਲੀ ਉਹ ਤੇ ਪਾਰ ਵੀ ਖੇਤੀ ਕਰਨ ਜਾਂਦੇ ਨੇ। ਹੁਣ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ 2 ਦਿਨ ਦੇ ਵਿੱਚ ਵਿੱਚ ਆਪਣੀ ਕਣਕ ਵਾੜੀ ਜਿਹੜੀ ਹੈ, ਫਸਲ ਵਾੜੀ, ਉਹ ਸਾਂਭ ਲਓ। ਉਹ ਕਹਿੰਦੇ ਕਿ 2 ਦਿਨ ਦੇ ਵਿੱਚ ਵਿੱਚ ਕਿਵੇਂ ਹੋ ਸਕਦਾ? ਦੇਖੋ ਇੰਨੇ ਸੈਂਕੜੇ ਏਕੜ ਜ਼ਮੀਨ ਹੈ, ਉਹਦੀ ਵਾਢੀ ਕਰਨੀ ਹੈ, ਉਹਦੀ ਤੂੜੀ ਬਣਾਉਣੀ ਹੈ, ਉਹਨੂੰ ਸਾਂਭਣਾ ਹੈ, ਉੱਥੇ ਤੋਂ ਲੈ ਕੇ ਆਉਣਾ ਹੈ ਤੇ ਉੱਥੇ ਦਿਨ ਵੀ ਘੱਟ ਹੁੰਦੇ ਨੇ ਕਿਉਂਕਿ ਨਿਸ਼ਚਿਤ ਸਮੇਂ ਦੇ ਉੱਤੇ ਹੀ ਤੁਸੀਂ ਉੱਥੇ ਜਿਹੜੀ ਹੈ ਖੇਤੀ ਕਰਨ ਜਾ ਸਕਦੇ ਹੋ, ਉਹ ਵੀ ਪੁਲਿਸ ਜਿਹੜੀ ਫੋਰਸ ਹੈ, ਸਿਕਿਉਰਿਟੀ ਸੁਰੱਖਿਆ ਬਲ ਨਾਲ ਲੈ ਕੇ ਜਾਣੇ ਪੈਂਦੇ ਨੇ।
ਜੀ।
ਤਾਂ ਹੁਣ ਇਹ ਤੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਦਹਿਸ਼ਤ ਦਾ ਮਾਹੌਲ ਵੀ ਹੈ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਜੰਗ ਦੇ ਹਾਲਾਤ ਨਾ ਬਣ ਜਾਣ, ਤਣਾਅ ਵਰਗੀ ਸਥਿਤੀ ਜਿਹੜੀ ਆ ਉਹ ਬਾਰਡਰ ਏਰੀਆ ਦੇ ਵਿੱਚ, ਚਾਹੇ ਉਹ ਅਟਾਰੀ ਵਾਲਾ ਪਾਸਾ ਹੋਵੇ, ਅੰਮ੍ਰਿਤਸਰ ਵਾਲਾ ਪਾਸਾ ਹੋਵੇ, ਗੁਰਦਾਸਪੁਰ ਵਾਲਾ ਪਾਸਾ ਹੋਵੇ, ਪਠਾਨਕੋਟ ਵਾਲਾ ਪਾਸਾ, ਇਹ ਸਾਰੇ ਜਿੱਥੇ ਜਿੱਥੇ ਬਾਰਡਰ ਨਾਲ ਲੱਗਦਾ ਇਹ ਕਾਫੀ ਇਸ ਵੇਲੇ ਲੋਕ ਜਿਹੜੇ ਨੇ ਉਹ ਸਹਿਮੇ ਹੋਏ ਨੇ। ਅਨਾਉਂਸਮੈਂਟਸ ਹੋ ਰਹੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਆਪੋ ਆਪਣੀ BSF ਨੇ ਕਿਹਾ ਕਿ ਵਾਢੀ ਜਲਦੀ ਕਰ ਲਓ, ਖੇਤ ਖਾਲੀ ਕਰ ਲਓ। ਠੀਕ ਹੈ, ਉਹ ਇਹਤਿਆਤ ਦੇ ਵਜੋਂ ਵੀ ਹੁੰਦਾ ਹੈ ਕਿ ਕੋਈ ਕਿਉਂਕਿ ਕੁਝ ਦਿਨ ਪਹਿਲਾਂ ਇੱਕ ਭਾਰਤ ਦਾ ਹੀ ਸੁਰੱਖਿਆ ਬਲ ਸੀਗਾ ਜਿਹੜਾ ਕਿਸਾਨਾਂ ਦੇ ਨਾਲ ਜਾਂਦਾ, ਉਹ ਨਾ ਉੱਥੇ LOC ਤੋਂ ਅੱਗੇ ਇੱਕ ਜ਼ੀਰੋ ਲਾਈਨ ਹੁੰਦੀ ਹੈ ਤੇ ਉਹ ਕ੍ਰਾਸ ਕਰ ਗਿਆ ਤੇ ਪਾਕਿਸਤਾਨੀ ਰੇਂਜਰਸ ਉਹਨੂੰ ਕਾਬੂ ਕਰਕੇ ਲੈ ਗਏ, ਹਾਲੇ ਵੀ ਨਹੀਂ ਛੱਡਿਆ ਹੈਗਾ। ਤੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ। ਦੇਖਣਾ ਹੋਏਗਾ ਕਿ ਕੀ ਕੁਝ ਹੁੰਦਾ ਹੈ, ਪਰ ਅਸੀਂ ਤਾਂ ਹਮੇਸ਼ਾ ਹੀ ਜਿਹੜੀ ਹੈ ਸ਼ਾਂਤੀ ਦੀ ਕਾਮਨਾ ਕਰਦੇ ਹਾਂ ਕਿ ਦੋਵੇਂ ਮੁਲਕ, ਕਿਉਂਕਿ ਅਸੀਂ ਤਾਂ ਉਧਰੋਂ ਹੀ ਸਾਡੇ ਜਿਹੜੇ ਆਏ ਹੋਏ ਲੋਕ ਆ ਪੰਜਾਬ ਦੇ ਵਿੱਚ ਵੀ, ਪਰ ਕਿਤੇ ਨਾ ਕਿਤੇ ਕੁਝ ਸ਼ਰਾਰਤੀ ਲੋਕ ਜਿਹੜੇ ਅੱਤਵਾਦ ਦੇ ਨਾਂ ਦੇ ਉੱਤੇ, ਜਿਹਾਦ ਦੇ ਨਾਂ ਦੇ ਉੱਤੇ ਗੋਲੀਆਂ ਚਲਾਉਂਦੇ ਨੇ, ਬੇਕਸੂਰ ਲੋਕਾਂ ਨੂੰ ਮਾਰਦੇ ਨੇ, ਉਹਦੇ ਪਿੱਛੇ ਕਿਹਦੀ ਸਾਜ਼ਿਸ਼ ਹੈ ਇਹ ਤਾਂ ਹੁਣ ਜਾਂਚ ਦਾ ਹੀ ਵਿਸ਼ਾ। ਭੁਪਿੰਦਰ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ, ਨਵੀਂ ਅਪਡੇਟ ਨਾਲ।